ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਰੱਬੀ ਲੱਦੜਾਂ ਵਾਲਾ ਤੇ ਅਸੀਂ ਜਾ ਰਹੇ ਹਾਂ ਮਕਸੂਦਾ ਮੰਡੀ ਤੇ ਮੇਰੇ ਨਾਲ ਹੈਗਾ ਰਾਜਵੀਰ ਸਿੰਘ ਲੱਦੜ ਤੇ ਬੱਲ ਜੋ ਜੀ ਇੰਟਰੋਡਕਸ਼ਨ ਬੱਲ ਸਾਹਿਬ।
ਸੇਵਾ ਤੇ ਚੱਲੇ ਜੀ।
ਤੇ ਅਸੀਂ ਮਨਾ ਰਹੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਹੁਣ ਅਸੀਂ ਜਾ ਰਹੇ ਹਾਂ ਮਕਸੂਦਾ ਮੰਡੀ ਤੇ ਉੱਥੋਂ ਅਸੀਂ ਲੈਣੀਆਂ ਸਬਜ਼ੀਆਂ ਸੁਬਜ਼ੀਆਂ ਤੇ ਲੰਗਰ ਵਾਸਤੇ। ਤੇ ਬਾਕੀ ਅੱਜ ਤੁਹਾਨੂੰ ਦਿਖਾਉਂਦੇ ਆ।
ਬਾਬਾ ਕਹਿੰਦਾ ਤੁਹਾਡੇ ਉੱਥੇ ਸੇਵਾ ਲੈਣੀ।
ਹਾਂ, ਸਾਡੇ ਤੋਂ ਸੇਵਾ ਲਿਖੀ ਬਾਬੇ ਨੇ। ਤੇ ਬਾਕੀ ਜੋ ਵੀ ਆ ਤੁਹਾਨੂੰ ਸਮਾਨ ਸਮੂਨ ਜੋ ਠੀਕ ਆ ਤੇ ਬਾਲਣ ਬੂਲਣ ਜੋ ਵੀ ਸਬਜ਼ੀਆਂ ਸੁਬਜ਼ੀਆਂ ਸਾਰਾ ਰਾਸ਼ਨ ਪਾਣੀ ਲੈਣਾ ਵਾ।
ਸਬਜ਼ੀਆਂ ਚੱਲਦੀਆਂ, ਚਾਰ ਪੰਜ ਸਬਜ਼ੀਆਂ ਹੈਗੀਆਂ ਜਿਹੜੀਆਂ ਲੈਣੀਆਂ।
ਤੇ ਹਾਂਜੀ, ਤੇ ਤਿੰਨ ਦਿਨ ਦਾ ਅਖੰਡ ਪਾਠ ਰੱਖਿਆ ਵਾ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਤੇ ਟਾਈਮ ਹੋ ਗਿਆ ਵਾ ਸਵੇਰ ਦੇ ਸਾਢੇ ਅੱਠ, ਪੌਣੇ ਨੌ।
ਤੁਸੀਂ ਪਹੁੰਚਣ ਦੀ ਕਿਰਪਾ ਕਰੋ।
ਹਾਂਜੀ, ਤੇ ਬਾਕੀ ਕਰਦੇ ਆ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਗਾਂ ਦਾ ਕੀ ਮਾਹੌਲ ਚਾਲ ਆ। ਤੇ ਥੋੜਾ ਜਿਹਾ ਵੈਸੇ ਮੌਸਮ ਤਾਂ ਬਹੁਤ ਵਧੀਆ ਆ ਤੇ ਜਦੋਂ ਪਿਛਲੇ ਸਾਲ ਸੀਗਾ ਥੋੜੀ ਗਰਮੀ ਜ਼ਿਆਦਾ ਸੀ, ਇਸ ਲਈ ਮੌਸਮ ਥੋੜਾ ਵਧੀਆ ਆ, ਕੋਈ ਜ਼ਿਆਦਾ ਇੰਨੀ ਗਰਮੀ ਨਹੀਂ ਹੈਗੀ।
ਠੰਡਾ ਹੈ।
ਤੇ ਹਾਂਜੀ ਰਾਜਵੀਰ, ਤੇ ਆਪਣੇ
ਮੂਸ ਮੂਸੇ ਵਾਲਾ ਜਿਹੜਾ ਆਪਾਂ ਬਣਾਇਆ ਵਲੋਗ, ਉਹਦੇ ਬਾਰੇ ਕਹਦੇ ਕੁਛ।
ਹਾਂ ਹਾਂਜੀ, ਤੇ ਇੱਕ ਅਸੀਂ ਦਮਦਮਾ ਸਾਹਿਬ ਗਏ ਸੀਗੇ ਤਿੰਨ ਭਾਈ ਤੇ ਨਾਲੇ ਗਏ ਸੀ ਮੂਸੇ ਪਿੰਡ, ਤੇ ਤੁਸੀਂ ਉਸ ਵਲੋਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਵੀ ਤੁਸੀਂ ਇਸ ਵਲੋਗ ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ।
ਹਾਂ,
ਅੱਗੇ ਆਉਣ ਵਾਲੇ ਬਲੌਗ ਨੂੰ ਵੀ ਪਿਆਰ
ਇਹ ਹਾਂ,
ਹਾਂਜੀ
ਕਰਦੇ ਰਹੋ।
ਇਹ ਜੇ ਜਿਹੜੇ ਤੁਸੀਂ ਦੇਖਦੇ ਆ ਵਲੌਗ ਸਾਡੇ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਆ ਕਰੋ, ਕਿਉਂਕਿ ਵਿਊ ਨਾ ਤੇ ਲਾਈਕ ਨਾਲ ਨਹੀਂ ਕੁਛ ਬਣਦਾ। ਸਬਸਕ੍ਰਾਈਬ ਵੀ ਕੀਤਾ ਹੋਵੇ ਫੇਰ ਹੀ ਅੱਗੇ ਤੋਂ ਅੱਗੇ ਚੈਨਲ ਸਾਨੂੰ ਵੀ ਹੋਰ ਤੋਂ ਹੋਰ ਵਧੀਆ ਵਲੌਗ ਬਣਾਉਣ ਦੀ ਹਿੰਮਤ ਮਿਲੇ।
ਹਾਂਜੀ, ਤੇ ਗਾਂਹ ਤੋਂ ਗਾਂਹ ਚੈਨਲ ਨੂੰ ਸ਼ੇਅਰ ਕਰਿਆ ਕਰੋ ਵੀ ਸਾਡਾ ਜਿਹੜਾ ਚੈਨਲ ਸਬਸਕ੍ਰਾਈਬ ਹੋਵੇ ਤੇ ਅਸੀਂ ਵਧੀਆ ਤੋਂ ਵਧੀਆ ਹੋਰ ਵੀਡੀਓ ਬਣਾਈਏ। ਤੇ ਇਹ ਬਾਕੀ ਹੁਣ ਗੁਰੂ ਘਰ ਦਾ ਪ੍ਰੋਗਰਾਮ ਆ ਤੇ ਹੁਣ ਵੱਧ ਚੜ੍ਹ ਕੇ ਸੇਵਾ ਕਰਨ ਦਾ ਹੁਣ ਪਰਮਾਤਮਾ ਨੇ ਮੌਕਾ ਬਖਸ਼ਿਆ।
ਤੁਹਾਡੇ ਸਹਾਰੇ ਹੀ
ਤੇ ਹੁਣ ਅਸੀਂ ਕਾਫੀ ਮਤਲਬ ਕੰਮ ਕਰਨ ਵਾਲਾ, ਇੱਕ ਬਾਲਣ ਲਿਆਉਣ ਵਾਲਾ ਬਸ ਮੰਡੀ ਮੰਡੀ ਨੂੰ ਜਾਣਾ ਵਾ ਤੇ ਰਾਸ਼ਨ ਰੂਸ਼ਨ ਲਿਆਉਣਾ ਤੇ ਬਾਕੀ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੈਗੀ ਆ, ਤੇ ਹੁਣ ਜਾ ਕੇ ਨਿਸ਼ਾਨ ਸਾਹਿਬ ਵੀ ਚਾੜ੍ਹਨਾ ਆ ਤੇ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਦਿਖਾਉਂਦੇ ਨਾਲ ਨਾਲ ਤੁਹਾਨੂੰ ਜੋ ਵੀ ਮਤਲਬ ਪ੍ਰੋਗਰਾਮ ਹੈ ਸਾਰਾ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਵਲੌਗ ਦੇ ਵਿੱਚ। ਤੇ ਜ਼ਿਆਦਾ ਵੱਡਾ ਵਲੌਗ ਨਹੀਂ ਹੋਊਗਾ, ਪੰਦਰਾਂ ਤੋਂ ਵੀਹ ਮਿੰਟ ਦਾ ਵਲੌਗ ਹੋਏਗਾ। ਤੇ ਬਾਕੀ ਮਿਲਦੇ ਆ ਦੋਸਤੋ ਤੁਹਾਨੂੰ ਮੰਡੀ ਜਾ ਕੇ। ਸ਼ਟਰ ਲਾਤਾ ਹੋਰ ਬਣੀ। ਤੇ ਅਸੀਂ ਪਹੁੰਚ ਗਏ ਆ ਜੀ ਹੁਣ ਮਕਸੂਦਾ ਮੰਡੀ ਤੇ ਹੁਣ ਦੇਖਦੇ ਆ ਜੇ ਲਾਉਣ ਦਾ ਕੋਈ ਜੁਗਾੜ ਗੱਡੀ ਸਾਈਡ ਤੇ, ਤੇ ਥੋੜਾ ਜਿਹਾ ਸਮਾਨ ਲੈਣਾ ਵਾ। ਤੇ ਬਾਕੀ ਅਸੀਂ ਸਮਾਨ ਥੋੜਾ ਜਿਹਾ ਸੀਗਾ ਪਹਿਲਾਂ ਲੈ ਲਿਆ ਸੀਗਾ ਤੇ ਦੋ ਕੁ ਦਿਨ, ਤੇ ਥੋੜਾ ਬਹੁਤਾ ਸਮਾਨ ਜਿਹੜਾ ਘਰ ਦਾ ਸੀਗਾ ਤਾਂ ਉਹ ਥੋੜਾ ਲੈਣਾ ਵਾ।
ਮੰਡੀ ਤਾਂ ਇੱਥੇ ਲੱਗਦੀ, ਇੱਥੇ ਚਲੀਏ ਹੈ,
ਥੋੜਾ ਅੱਗੇ ਲਾ ਲਾ ਗੱਡੀ, ਇੱਥੇ ਲਾ ਲਾ ਸਾਈਡ ਤੇ ਲਾਈ, ਹਾਂ ਇੱਥੇ ਲਾ ਲਾ ਤੇ ਸਾਈਡ ਤੇ ਲਾ ਕੇ ਤੇ ਚੱਕਦੇ ਆ ਕੰਮ।
ਇੱਥੇ ਅੰਦਰ ਹੀ ਲਾਉਣਾ ਮੈਂ ਪਾਰਕਿੰਗ ਤੇ। ਆਹ ਪਾਰਕਿੰਗ ਵਧੀਆ ਨਾਲ ਸੀ
ਉਹ ਇੱਥੇ ਜ਼ਿਆਦਾ ਸਮਾਂ ਨਹੀਂ ਲੱਗਣਾ, ਕੋਈ ਦਸ ਦਸ ਪੰਦਰਾਂ ਪੰਦਰਾਂ ਵੀਹ ਮਿੰਟ ਲੋਕ ਲੋਕ ਚੰਗੀ ਤਰ੍ਹਾਂ।
ਰਿਪੋਰਟ ਆ
ਓਕੇ ਜੀ, ਕੀ ਹੋ ਗਿਆ?
ਦੇਖਦੇ ਸੀ ਮੈਂ।
ਧਨੀਆ ਲੈ ਲਿਆ ਜੀ ਅੱਧਾ ਕਿਲੋ ਤੇ ਚਲੋ ਦੋਨੇ ਪੱਚੀ ਪੱਚੀ ਕਿਲੋ। ਇਹ ਹੈਗਾ ਸਾਢੇ ਛੇ ਸੌ ਤੇ ਇਹ ਹੈਗਾ ਪੰਜ ਸੌ। ਆਹ ਲੈ ਲਾ। ਦਸ ਕਿਲੋ ਦੋਗੇ ਦੇ ਦਸ।
ਮਿਲ ਜਾਏਗਾ। ਕਿੰਨੇ ਰੁਪਏ ਕਿਲੋ ਹੈ? दो सौ का पाँच किलो है।
ਦੋ ਸੌ ਦਾ ਪੰਜ ਕਿਲੋ।
नहीं, दस किलो।
ਕੀ ਰੇਟ ਹੋ ਗਿਆ ਦੋ ਸੌ ਪੰਜ ਕਿਲੋ?
दस किलो का चार सौ बन जाएगा।
ਵਧੀਆ ਭਾਈ, ਗੁਰਦੁਆਰਾ ਸਾਹਿਬ ਦੇ ਆ, ਠੀਕ ਆ।
ਵਧੀਆ ਦੁਬਾਰਾ ਕਰਨਾ ਵਧੀਆ
ਹਾਂ, ਆਹ ਨਾ ਮਾਈ ਖਰਾਬ ਜਾ।
ਕੱਢ ਲਓ।
ਪੰਜ ਪੰਜ ਕਿਲੋ ਦੇ ਪੰਜ ਪੈਕਟ। ਚੱਕੋ ਜੀ, ਵੀਹ ਕਿਲੋਮੀਟਰ ਦਾ ਨਾ ਉਹ ਗੱਡੀ। ਮਟਰ ਦਾਣਾ ਹੋ ਗਿਆ ਵੀਹ ਕਿਲੋ ਜੀ। ਲਾ ਦਿਓ ਹੱਥ ਮਾੜਾ ਜਿਹਾ।
ਨਾ
ਓਕੇ ਯਾਰ,
ਸ਼ੁਕਰੀਆ ਭਈਆ।
ਜੀ ਜੱਟਾ, ਰੱਬ ਨੇ ਪੰਦਰਾਂ ਵੀਹ ਨਿਆਣੇ ਬਖਸ਼ੇ।
ਦੇਖ ਲਓ ਪੰਜ ਪੰਜ ਕਿਲੋ।
ਚੱਲ ਬਸ।
ਓਕੇ ਆ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਦਸ ਤੇ ਹੁਣ ਮੰਡੀ ਵਾਲਾ ਕੰਮ ਹੈਗਾ ਸਾਡਾ ਨਿਬੜ ਗਿਆ ਤੇ ਸਬਜ਼ੀਆਂ ਸੁਬਜ਼ੀਆਂ ਸਾਰੇ ਲੈ ਲਈਆਂ ਵਾ ਤੇ ਹੁਣ ਇਹ ਸਬਜ਼ੀਆਂ ਸੁਬਜ਼ੀਆਂ ਰੱਖ ਕੇ ਲੰਗਰ ਹਾਲ ਦੇ ਵਿੱਚ ਤੇ ਬਾਕੀ ਦੇਖਦੇ ਹਾਂ ਹੋਰ ਕੀ ਸਮਾਨ ਲੈਣ ਵਾਲਾ ਵਾ। ਠੀਕ ਆ ਰਾਜਵੀਰ, ਓਕੇ ਆ ਕੰਮ?
ਹੂੰ, ਓਕੇ ਜੀ, ਓਕੇ ਰਿਪੋਰਟ ਆ।
ਹਾਂ ਬੱਲ
ਓਕੇ ਆ ਜੀ, ਓਕੇ ਆ।
ਬਾਹਰ ਨਿਸ਼ਾਨ ਸਾਹਿਬ ਦੀ ਸੇਵਾ ਰਹਿ ਗਈ ਹੈ।
ਬੱਲ ਨਿਸ਼ਾਨ ਸਾਹਿਬ ਸੇਵਾ ਰਹਿ ਗਈ, ਹੁਣ ਜਾਂਦਾ ਨਿਸ਼ਾਨ ਸਾਹਿਬ ਸੇਵਾ ਤੇ ਉਸ ਤੋਂ ਬਾਅਦ ਦੇਖਦੇ ਆ ਹੋਰ ਕੀ ਕੀ ਰਹਿ ਗਿਆ। ਤੇ ਹਾਂ ਬਸ
ਬਾਈ ਲੰਗਰ ਦੀ ਸੇਵਾ ਜਿਹੜਾ ਖਾਣਾ ਆਪਾਂ
ਲੰਗਰ ਛਕ ਕੇ, ਚਾਹ ਪਾਣੀ ਪੀ ਕੇ, ਥੋੜਾ ਟਾਈਮ ਰੈਸਟ ਕਰਕੇ ਫੇਰ ਸ਼ਾਮ ਦਾ ਤੁਹਾਨੂੰ ਵਿਊ ਦਿਖਾਵਾਂਗੇ
ਕਰਨਾ ਹੈ ਤਾਂ।
ਓਕੇ, ਫੇਰ ਤੁਹਾਨੂੰ ਸ਼ਾਮ ਦੇ ਕਰਾਵਾਂਗੇ ਗੁਰੂ ਘਰ ਦੇ ਦਰਸ਼ਨ ਤੇ
ਤੇ ਨਾਲੇ ਸੰਗਤਾਂ ਦੇ ਦਰਸ਼ਨ ਕਰਾਵਾਂਗੇ।
ਸਾਡੇ ਵਲੋਗ ਦੇ ਨਾਲ ਜੁੜੇ ਰਹੋ। ਇਹ ਜੇ
ਪਰੌਂਠੇ ਸਬਰ ਹੈ ਨਹੀਂ ਤੇ ਤੋਂ ਮੈਂ ਆ ਜਾਣਾ ਆ।
ਨਾ ਏਦਾਂ ਸਬਰ ਹੈ ਨਹੀਂ ਕਿ ਸੋਣਾ ਵੀ ਮੈਂ।
ਵੇਟ ਕਰ ਲਿਓ। ਹਮ, ਹਾਂਜੀ ਹਾਂਜੀ, ਆੜ ਦੇ ਅੰਦਰ।
ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ।
ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੈ ਸਹਾਇ ਵਾਰ ਸ੍ਰੀ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਜੀ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਕੀਤੇ ਗਿਆ ਸਭ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧ ਆਵ ਤਾਈ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਇਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿੱਚ।
ਉਹਨਾਂ ਨੇ ਬਣਾਈ ਨਹੀਂ, ਇੱਕ ਇਹਨੂੰ ਬੰਦ ਦਿੱਤਾ, ਇਹਦਾ ਲਾ ਲਓ।
ਨਹੀਂ ਕਿਉਂ ਆ ਦੋ ਹੋ ਗਏ ਪੂਰੇ, ਹੋ ਗਏ ਪੂਰੇ, ਆਓ ਬੰਨਤਾ।
ਹੈਗੇ ਆ। ਚੱਲ ਬਾਬਾ, ਪੀਲੇ ਆਏ ਦੋ ਵੱਖਰੇ ਆ।
ਇਹ ਥੱਲੇ ਬੰਨ ਦਾਂਗੇ ਬਰਾਂਡੇ 'ਚ ਇੱਕ।
ਵਾਹਿਗੁਰੂ।
ਨਾਮ
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ। ਕੋਈ ਨੀ, ਚੱਕ ਲੈਣਾ। ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ
ਇੱਕ ਮੇਰੇ ਕੋ ਸਭ ਲਿਆਓ ਮਾੜਾ ਜਿਹਾ, ਮੈਂ ਦੇਖ ਕੇ ਆਇਆ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਯਾਰ ਲਾਇਆ ਨਹੀਂ ਝਾਲਰ ਉਹ।
ਨਹੀਂ, ਕੋਈ ਗੱਲ ਨਹੀਂ, ਰੱਖ ਲੈ ਲੈਂਗੇ।
ਲਾ ਦੇ ਹਲੇ ਵੀ ਉੱਤੇ ਚੜ। ਹਾਂਜੀ ਹਾਂਜੀ, ਦੋ ਕੰਮ ਤਾਂ ਸਿਖਾਏ ਸੀ ਮਾੜਾ ਜਿਹਾ।
ਕੋ ਜੀ ਹਰਮਨ ਕੱਲ ਕੀਤਾ ਸੀ ਪੇਂਟ ਨਾ, ਕੱਲ ਪੇਂਟ ਕਰਤਾ ਤੇ ਅੱਜ ਇੱਕ ਦਿਨ ਸੁੱਕਣ ਵਾਸਤੇ ਸੀ ਤਾਂ ਅੱਜ ਚਾਰ ਤਾਂ ਨਿਸ਼ਾਨ ਸਾਹਿਬ ਜੀ।
ਰਫੀ ਮਾੜਾ ਅੱਗੇ ਪਿੱਛੇ ਕਰੀਏ ਨਾ। ਚੱਕ।
ਇਹ ਸਹੀ ਆ ਨਾ? ਓਕੇ,
ਹੋਰ ਕਰੋ।
ਸਹੀ ਆ, ਓਕੇ ਆ, ਬਹੁਤ ਆ ਕਸ ਹੋ ਗਏ।
ਹਮ,
ਆ ਗਿਆ।
ਚੱਕ ਦੇ ਬੰਦ।
ਥੋੜਾ ਹੋਰ ਲਾ ਲਈਏ, ਮੈਂ ਕਹਿੰਦਾ ਹਨਾ ਮਾੜਾ ਜਿਹਾ।
ਕਰਦੇ ਕਰ ਲਾ। ਓਕੇ।
ਹਰਲੀਨ ਨੂੰ ਵਾਲਾਂ ਦੇ, ਰੁਕ ਜਾ, ਰੁਕ ਜਾ।
ਉਹ ਟੰਗਣਾ ਹੀ ਹੈ, ਪਰ ਇਦਾਂ ਬੰਨਣਾ ਹੀ ਉੱਤੇ, ਕੋਈ ਵੱਡਾ ਕੰਮ ਨਹੀਂ।
ਹਰਲੀਨ ਨੂੰ ਵਾਲਾਂ ਦੇ, ਭਾਰਾ ਬਹੁਤ ਆ।
ਇਹਨੂੰ ਤਾਂ ਥੱਲੇ ਕਰਨਾ ਹੋਰ।
ਥੱਲੇ ਕਰ ਹੋਰ।
ਆ ਥੱਲੋਂ।
ਤੇ ਤਾਰਾਂ ਨਾ ਨਾ ਲੱਗੇ, ਬਸ ਇੰਨਾ ਧਿਆਨ ਰੱਖ। ਹਰਲੀਨ ਫੜੀ ਨਾਲ।
ਏਦਾਂ ਉਹ ਪੌੜੀ ਲੱਗੀ ਹੈ ਤੇ ਲੈ ਕੇ ਉੱਤੇ ਉੱਤੇ ਲੈ ਜਾਓ। ਉਹ ਦਿਲ ਕੋਲ ਲੰਗਰ ਵਾਲਾ ਵੇਖਦਾ ਥੱਲੇ ਉੱਤੇ ਡੋਲੇ ਨਾ, ਮਾੜਾ ਖਿਆਲ ਨਾਲ।
ਚਲੋ।
ਕਰਦੀ ਹੈ, ਫੜ ਲੈ ਫੜ ਸੰਭਾਲ ਲੈ।
ਧਿਆਨ ਨਾਲ।
ਚਲੋ ਜੀ।
ਲਿਆ
ਹੋਰ ਹੋਰ। ਤੇ ਹਾਂਜੀ ਦੋਸਤੋ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਵਿੱਚ। ਤੇ ਅੱਜ ਹੈਗਾ ਦਿਨ ਬੁੱਧਵਾਰ ਤੇ ਤਰੀਕ ਹੈਗੀ ਚਾਰ। ਤੇ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਦੇ ਬਹੁਤ ਬਹੁਤ ਮੁਬਾਰਕਾਂ। ਤੇ ਮੇਰੇ ਨਾਲ ਹੈਗਾ ਰਾਜਵੀਰ ਸਿੰਘ ਲਿੱਦੜ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੀਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਨੇ, ਤੇ ਤੁਹਾਨੂੰ ਉੱਥੇ ਜਾ ਕੇ ਤੇ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ- ਦਰਸ਼ਨ ਕਰਾਉਂਦੇ ਆ, ਤੇ ਲੰਗਰ ਦੀ ਸੇਵਾ ਹੋਊਗੀ ਤਾਂ ਤੁਹਾਨੂੰ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ।
ਹਾਂਜੀ। ਹਾਂਜੀ। ਤੇ ਭੋਗ ਅਹ, ਭੋਗ ਪੈਣ ਤੋਂ ਬਾਅਦ ਤੇ ਲੰਗਰ ਪ੍ਰਸ਼ਾਦਾ ਪਾਣੀ ਚੱਲੇਗਾ।
ਤੇ ਹੋਰ
ਤੇ ਬਾਕੀ ਤੁਹਾਨੂੰ ਹੁਣ ਚੱਲੇ ਅਸੀਂ ਅੰਦਰ ਗੁਰੂ ਘਰ ਮੱਥਾ ਟੇਕਣ ਤੇ ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ। ਤੇ ਆਓ ਤੁਹਾਨੂੰ ਮਿਲਦੇ ਹਾਂ ਤੇ ਕਰਾਉਂਦੇ ਹਾਂ ਦਰਸ਼ਨ।
ਲਿਖਣਹਾਰ ਮੰਨੇ ਕਾ ਕਰਮ।
ਆਓ ਪਾਵਨ ਬਾਣੀ, ਧੁਰ ਕੀ ਬਾਣੀ ਆਈ ਗੁਰ ਸਰਣੀ ਚਿਤ ਪ੍ਰਗਟਾਈ, ਪਾਵਨ ਸ਼ਬਦ ਦੇ ਨਾਲ ਜੁੜੇ। ਧੁਰ ਕੀ ਬਾਣੀ ਆਈ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਬੰਨਾ। ਨਾਨਕ ਆਰਾਧੈ ਆਠ ਪਹਿਰ ਗੁਣ ਗਾਵਾ, ਆਠ ਪਹਿਰ ਗੁਣ ਗਾਵਾ। ਅਰਦਾਸ ਕਰੀ ਪ੍ਰਭ ਆਪਣੇ ਆਪ, ਅਰਦਾਸ ਕਰੀ ਪ੍ਰਭ ਆਪਣੇ ਆਪ। ਸੋ ਸਾਧ ਸੰਗਤ ਜੀਓ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਸਤਿਗੁਰੂ ਪਾਤਸ਼ਾਹ ਰਹਿਮਤ ਕਰਨ। ਆਪ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਨਾਮਦਾਨ ਦੀ ਦਾਤ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਬਾਣੀ ਬਾਣੇ ਤੇ ਧਾਰਮਿਕ ਬਣਾਉਣ, ਇਹੀ ਅਰਦਾਸ ਹੈ ਸਤਿਗੁਰੂ ਦੇ ਚਰਨਾਂ 'ਚ। ਬਹੁਤ ਬਹੁਤ ਧੰਨਵਾਦ ਸਮੁੱਚੀ ਸੰਗਤ ਪ੍ਰਬੰਧਕ ਕਮੇਟੀ ਦਾ, ਜੋ ਸਮਾਂ ਦੇ ਕੇ ਨਿਵਾਜਿਆ ਹੈ। ਭਾਈ ਸਾਹਿਬ ਉਹਨਾਂ ਦਾ ਗ੍ਰੰਥੀ ਸਿੰਘ ਸਾਹਿਬ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਨੂੰ ਭਾਵੇ।
ਕਾਲ
ਖੁਸ਼ੀਆਂ ਦੇ ਜਗਾਰੇ ਜਾਵੇ, ਨਿਹਾਲ ਹੋ ਜਾਵੇ ਮੀਰੀ ਪੀਰੀ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ।
ਕਾਲ
ਜਗਾਰੇ ਗਿਆ ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਕਾਲ
ਜਗਾਰੇ ਗਿਆ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਨੀਲੀਆਂ ਫੌਜਾਂ ਦੇ ਮਾਲਕੋ, ਰੱਖ ਲੋ ਫੌਜ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਸਤਿ ਸ੍ਰੀ ਅਕਾਲ। ਜਕਾਰੇ ਗਿਆ ਨਿਹਾਲ ਹੋ ਜਾਵੇ, ਦਸਾਂ ਗੁਰੂਆਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸ੍ਰੀ ਅਕਾਲ।
ਜਕਾਰੇ ਗਿਆ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਿੱਚ ਸਾਜੀ ਤੇ ਬਾਜੀ ਵਿੱਚ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆ ਪਾਤਸ਼ਾਹੀਆ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੀ ਮੇਰਾ ਮਨ ਤਨ ਸੀਤਲ ਹੋਏ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਪਹਿਲਾ ਪ੍ਰਕਾਸ਼ ਦਿਹਾੜਾ ਪੂਰੇ ਸੰਸਾਰ ਦੇ ਵਿੱਚ ਬੜੀ ਸ਼ਰਧਾ, ਭਾਵਨਾ, ਪਿਆਰ, ਸਤਿਕਾਰ, ਉਤਸ਼ਾਹ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਗੁਰਦੁਆਰਾ ਸਾਹਿਬ ਦਾਦਕਾ ਪਾਸਾ ਨਗਰ ਲਿਧੜਾਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਐਨ ਆਰ I ਵੀਰ, ਆਪ ਸਭ ਸੰਗਤਾਂ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਜਥੇਦਾਰ ਸਵਰਗਵਾਸੀ ਸਰਦਾਰ ਹਰਦੀਪ ਸਿੰਘ ਜੀ ਦੇ ਪਰਿਵਾਰ ਨੇ ਸੇਵਾ ਕੀਤੀ ਹੈ। ਜਿਨ੍ਹਾਂ ਨੇ ਵੀ ਤਨ ਮਨ ਧਨ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕੀਤੀ, ਸਤਿਗੁਰ ਮਹਾਰਾਜ ਦੀਆਂ ਮਨੋਕਾਮਨਾ ਪੂਰੀਆਂ ਕਰਨ ਜੀ। ਸਤੰਬਰ ਜੋ ਆਪਾਂ ਅੱਜ ਦਿਹਾੜਾ ਮਨਾ ਰਹੇ ਹਾਂ, ਪੋਥੀ ਸਾਹਿਬ ਨਾਮ ਹੈ ਪਹਿਲਾ ਪ੍ਰਕਾਸ਼ ਪੁਰਬ ਕੀਤਾ ਗੁਰੂ ਅਰਜਨ ਦੇਵ ਸਾਹਿਬ ਜੀ ਨੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰੂ ਅਰਜਨ ਦੇਵ ਸਾਹਿਬ ਜੀ ਨੇ ਪ੍ਰਕਾਸ਼ ਕੀਤਾ ਪੋਥੀ ਦਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲੇ ਹੈੱਡ ਗ੍ਰੰਥੀ ਥਾਪਿਆ। ਇਹ ਪ੍ਰਕਾਸ਼ ਜਦੋਂ ਕੀਤਾ, ਬੜੀਆਂ ਸੰਗਤਾਂ ਆਈਆਂ, ਸਮਾਂ ਆਪਣੀ ਚਾਲ ਚੱਲਦਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਪਰਿਵਾਰ ਸਵਰਗਵਾਸੀ ਜਥੇਦਾਰ ਸਰਦਾਰ ਹਰਦੀਪ ਸਿੰਘ ਜੀ ਦੇ ਪਰਿਵਾਰ ਨੂੰ ਬੇਨਤੀ ਹੈ, ਜਿਨ੍ਹਾਂ ਨੇ ਗੁਰੂ ਘਰ ਵਿੱਚ ਸ੍ਰੀ ਅਖੰਡ ਜਾਪ ਜੀ ਦੀ ਸੇਵਾ ਲਈ ਹੈ, ਸੋ ਸਤਿਗੁਰਾਂ ਦੇ ਸਨਮੁਖ ਹੋ ਕਰਕੇ ਗੁਰੂ ਘਰ ਵੱਲੋਂ ਸਿਰਪਾਉ ਪ੍ਰਾਪਤ ਕਰਨ। ਉਸ ਤੋਂ ਉਪਰੰਤ ਅਗਰਬੱਤੀ ਲਾਉਣੀ, ਹੋਰ ਸੇਵਾ ਸੰਭਾਲਣੀ ਹੈ, ਉਹਨਾਂ ਨੂੰ ਪਰਿਵਾਰ ਵੱਲੋਂ ਸਿਰਪਾਉ ਦਿੱਤਾ ਜਾਣਾ ਹੈ। ਸੋ ਸਤਿਗੁਰਾਂ ਦੇ ਸਨਮੁਖ ਹੋ ਕਰਕੇ ਸਿਰਪਾਉ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਣ ਲੱਗੀ ਹੈ। ਇਕਾਗਰਤਾ ਬਣਾ ਕੇ ਇਸੇ ਤਰ੍ਹਾਂ ਬੈਠੇ ਹੋ, ਦੁਨਿਆਵੀ ਗੱਲ ਨਹੀਂ ਕਰਨੀ ਕੋਈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਬਚਨ ਨੇ ਕਿ ਦੇਗ ਦੇ ਸਮੇਂ ਲੰਗਰ ਛਕਦਿਆਂ ਪੈਰਾਂ ਵਿੱਚ ਜੋੜਾ, ਸਿਰ ਨੰਗਾ ਤੇ ਦੁਨਿਆਵੀ ਗੱਲ ਨਹੀਂ ਕਰਨੀ। ਇਹ ਤਿੰਨ ਬਚਨ ਸਤਿਗੁਰਾਂ ਦੇ ਸੰਭਾਲ ਕੇ ਸੰਗਤ ਵਿੱਚੋਂ ਖਜ਼ਾਨਾ ਨਾਮ ਧਨ ਦਾ ਲੈ ਕੇ ਜਾਣਾ ਹੈ, ਤਾਂ ਕਿ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ। ਜਿੰਨੀ ਦੇਰ ਨੂੰ ਅਗਲਾ ਪ੍ਰਕਾਸ਼ ਦਿਹਾੜਾ ਆਉਣਾ ਹੈ, ਜੋ ਵੀ ਅਸੀਂ ਮਨ ਕਰਕੇ ਸਤਿਗੁਰਾਂ ਦੇ ਕੋਲੋਂ ਮੰਗਿਆ ਹੈ, ਮਿਲਦਾ ਸਭ ਕੁਝ ਹੈ। ਕੋਈ ਦੁਨਿਆਵੀ ਚੀਜ਼ ਮੰਗ ਲੈਂਦਾ ਕਿ ਫਲਾਣੇ ਕੋਲ ਐਡੀ ਗੱਡੀ ਹੈ, ਮੈਨੂੰ ਵੀ ਚਾਹੀਦੀ ਹੈ, ਧਨ ਦੌਲਤ, ਜ਼ਮੀਨ ਜਾਇਦਾਦ, ਕੋਠੀਆਂ, ਮਿਲਦਾ ਸਾਰਾ ਕੁਝ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਮੰਗਣਾ ਕੀ ਚਾਹੀਦਾ? ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਕਹਿੰਦੇ ਨਾਮ ਦੀ ਦਾਤ ਮੰਗ ਲੈਣੀ ਚਾਹੀਦੀ ਆ, ਮਨ ਦੀ ਭੁੱਖ ਖਤਮ ਹੋ ਜਾਂਦੀ। ਸੋ ਆਪ ਸੰਗਤ ਨੇ ਬੜਾ ਸਹਿਯੋਗ ਦਿੱਤਾ, ਆਰੰਭ ਤੋਂ ਲੈ ਕੇ।
ਆਇਆ ਆਇਆ ਜਲਦੀ।
ਬਾਬਾ ਜੀ ਯਾਰ, ਆਹ ਦੇਖ ਇਹਨਾਂ ਕੁੜੀ ਨੂੰ ਦੇ ਦਿਓ। ਨਹੀਂ, ਆ ਅਗਲਾ।
R A double B double I dot L I D H R ਆ ਬੰਦੇ ਨੇ ਮੇਰਾ ਚੈਨਲ ਸਬਸਕ੍ਰਾਈਬ ਕਰਤਾ, ਇਹਨੇ ਕਰਤਾ ਨਾ। ਠੀਕ ਆ।
ਆ ਦੇਖ ਲਓ, ਹੁਣ ਸਾਡਾ ਪਾਣੀ ਪਾਉਂਦੇ ਨੇ, ਹੁਣ ਸਾਡਾ ਪਾਣੀ ਪਾਉਂਦੇ ਆ, ਪਾਣੀ ਭਰਦਾ ਪਿਆ ਆ। ਆ ਵੇਖਾ ਟੱਲੀ।
ਪਤਾ ਲੱਗ ਗਿਆ ਨਾ ਇਹਦਾ? ਤੈਨੂੰ ਪਤਾ ਲੱਗ ਗਿਆ ਨਾ? ਚੱਲ ਦੱਸ।
ਮੈਂ ਬੋਲਾਂ।
ਹੁਣ ਆ ਗਿਆ ਚੇਤਾ? ਚੱਕ ਦਿਓ ਕੰਮ, ਠੀਕ ਆ। ਇਹ ਬੰਦੇ ਜਿਹੜੇ ਜਿੰਨੇ ਮੇਰੇ ਯੂਟਿਊਬਰ ਸਬਸਕ੍ਰਾਈਬਰ ਆ,
ਸਬਸਕ੍ਰਾਈਬ ਕਰੋ, ਲਾਈਕ ਕਰੋ, ਨਾਲੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਕਰੋ, ਅੱਗੇ ਕਰੋ,
ਅੱਗ ਅੱਗ ਲਾਓ।
ਵਧਾਓ।
ਇਹ ਇਹ ਕਿੱਦਾਂ ਧੱਕਾ ਲਾ।
ਜ਼ਿਆਦਾ ਤੋਂ ਜ਼ਿਆਦਾ ਭਾਈ ਨੂੰ ਸਬਸਕ੍ਰਾਈਬ ਕਰੋ,
ਹਾਂ, ਇਹ ਬੱਚਿਆਂ ਦੀ
ਸਪੋਰਟ ਕਰੋ।
ਸਪੋਰਟ ਵੀ ਕਰੋ।
ਬੱਚਿਆਂ ਦੀ ਗੱਲ ਤੁਸੀਂ ਮੰਨ ਲਿਓ ਤੇ ਇਹਨੂੰ ਮਾੜਾ ਚੈਨਲ ਨਾਂ ਦੱਸ ਦਿਓ ਮੇਰਾ,
ਰਵੀ ਲਿੱਦੜਾਂ ਵਾਲਾ,
ਦੁਬਾਰਾ ਦੱਸ, ਦੁਬਾਰਾ।
ਰੱਬੀ ਲੱਦਣਾ ਵਾਲਾ ਪਲਾ ਇੱਥੋਂ।
ਰੱਬੀ।
ਚਲੋ ਠੀਕ ਹੈ, ਓਕੇ, ਬਾਏ, Thank you.
ਮੰਮੀ ਦੱਸ ਓਏ। ਲੱਭੀ ਤੇ ਜਣਾ ਸਬਸਕ੍ਰਾਈਬ।
ਮਿਲਦੇ ਆ ਤੁਹਾਨੂੰ। ਜੇ ਤੁਹਾਨੂੰ ਸਾਡਾ ਇਹ ਬਲੌਗ ਲੱਗਾ ਬਹੁਤ ਵਧੀਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰ ਦਿਓ ਤੇ ਮਿਲਦੇ ਆ ਕੋਈ ਇਦਾਂ ਦਾ ਬਲੌਗ ਲੈ। ਇਸ ਕਰਕੇ ਸਤਿ ਸ੍ਰੀ ਅਕਾਲ। ਜਾਂ ਵਾਈਪਰ ਲੈ ਗਿਆ। ਵਾਹਿਗੁਰੂ ਵਾਹਿਗੁਰੂ।
ਓਕੇ, ਇਹ ਹੁਣ ਸਾਡਾ ਜਿਹੜਾ ਹੋਣ ਲੱਗਾ ਜੀ ਸਮਾਨ ਜਿਹੜਾ ਤਿਆਰ ਸ਼ਦਾ ਸ਼ਦਰਾਈ ਦਾ ਸ਼ਰਧਾਈ ਦਾ।
ਦੁਬਾਰਾ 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 ਬਣਾ ਦੁਬਾਰਾ।
ਉਹ ਕਾਕਾ ਕੀ ਤਿਆਰ ਹੋਣ ਲੱਗਾ? ਇੱਧਰ ਦੱਸ, ਇੱਧਰ ਦੇ, ਜ਼ੋਰ ਦੀ ਬੋਲ, ਉੱਚੀ ਬੋਲ।
ਸ਼ਰਤਾਈ। ਸ਼ਰਤਾਈ।
ਓਕੇ, ਕਰ ਦਿਓ, ਕਰ ਦਿਓ, ਚੰਗੀ ਤਰ੍ਹਾਂ ਮਾਂਜ ਦਿਓ।
ਆਹੋ, ਤੇ ਹੁਣ ਲੱਗੇ ਅਸੀਂ ਸ਼ਰਧਾਈ ਬਣਾਉਣ। ਕੁੰਡਾ ਘੋਟਣਾ ਧੋ ਕੇ ਰੱਖ ਲਿਆ ਆ, ਸ਼ਰਧਾਈ ਦਾ ਸਮਾਨ ਪਿਆ ਆ ਤੇ ਮੁੰਡੇ ਆਉਂਦੇ ਪਏ ਆ। ਹੁਣੇ ਲੰਗਰ ਦੀ ਸਮਾਪਤੀ ਹੋ ਕੇ ਹਟੀ ਆ ਤੇ ਤੁਹਾਨੂੰ ਦਿਖਾਉਣੇ ਲੰਗਰ ਹਾਲ ਵੀ। ਆ ਸਾਡਾ ਲੰਗਰ ਹਾਲ ਆ ਇੱਧਰਲੀ ਸਾਈਡ ਤੇ, ਤੇ ਬਾਹਰ ਵੀ ਸਾਡਾ ਹਾਲ ਹੀ ਆ। ਸੇਵਾਦਾਰ ਸੇਵਾ ਕਰ ਹਟੇ ਆ ਤੇ ਹੁਣ ਸ਼ਰਧਾਈ ਬਣਾਉਣ ਲੱਗੇ ਆ। ਬੀਬੀਆਂ ਵੀ ਸਾਰੀਆਂ ਵਿਹਲੀਆਂ ਹੋ ਗਈਆਂ। ਚਲੋ ਚਲੋ ਮੁੰਡਿਓ, ਸ਼ਾਬਾਸ਼।
ਚਾਰ ਵੀਹ ਹੋ ਗਏ ਮਿੱਤਰੋ, ਤੇ ਹੁਣ ਘੰਟਾ ਕੁ ਦਾ ਕੰਮ ਹੈਗਾ ਤੇ ਘੰਟੇ ਤੋਂ ਬਾਅਦ ਦੇਖਦੇ ਆ ਕੀ ਪ੍ਰੋਗਰਾਮ ਹੈ। ਚੱਕ ਵੀ ਮੁੰਡੇ ਲਾਉਂਦੇ ਪੂਰਾ ਠੋਕ ਕੇ ਰਗੜਾ ਰਗੜਾ ਚੱਕੋ ਜੀ।
ਚਮਚਾ ਲੈ ਕੇ ਆ, ਦੌੜ ਜਾ।
ਜਾ ਕੇ ਚਮਚਾ ਚੱਕ। ਹੁਣ ਮਿੱਤਰੋ ਸਾਨੂੰ ਘੱਟੋ ਘੱਟ ਚਾਲੀ ਮਿੰਟ ਹੋ ਗਏ ਆ ਰਗੜਦੇ ਨੂੰ, ਤੇ ਹੁਣ ਜਿਹੜਾ ਆਪਣਾ ਪ੍ਰਸ਼ਾਦ ਹੈਗਾ ਤਿਆਰ ਹੋ ਗਿਆ ਵਾ। ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਪਾਈ ਵੀ ਜਿਹੜਾ ਮਤਲਬ ਕੋਈ ਖਾਵੇ ਦਾ ਕੈਮੀਕਲ ਆ। ਆਪਾਂ ਸਾਰਾ ਇਹਦੇ ਵਿੱਚ ਸਮਾਨ ਪਿਓਰ ਸਾਰੇ ਪਾਇਆ, ਲਾਚੀਆਂ ਪਾਈਆਂ, ਕਾਲੀ ਮਿਰਚ ਪਾਈ ਆ, ਬਦਾਮ ਪਾਏ ਆ, ਆਪਣੇ ਤਿਲ ਪਾਏ ਆ ਦੋ ਤਰ੍ਹਾਂ ਦੇ, ਤੇ ਖਸਖਸ ਆ ਤੇ ਬਦਾਮ ਆ, ਕੋਈ ਭੰਗ ਭੁੰਗ ਨਹੀਂ ਆਪਾਂ ਪਾਈ, ਵਧੀਆ ਚੀਜ਼ ਆ। ਤੇ ਹੁਣ ਪੰਜ ਪੰਜ ਕੁ ਮਿੰਟ ਹੋਰ ਆਪਾਂ ਰਗੜਨੇ, ਇਸ ਤੋਂ ਬਾਅਦ ਕੰਮ ਸਾਡਾ ਤਿਆਰ ਆ ਤੇ ਤੇ ਪੋਲਣਾ ਲਾਈਏ। ਪੋਲਣਾ ਤਿਆਰ ਹੋ ਗਿਆ ਤੇ ਪਾ ਦੇਣਾ ਵੀਡੀਓ।
ਬਾਬਾ ਜੀ ਦਿਖਾਓ, ਛੋਟੇ ਬਾਬਾ ਜੀ ਰਗੜਦੇ ਹੋਏ।
ਸ਼ਾਬਾਸ਼, ਓਕੇ ਜੀ।
ਓਏ ਬਾਟੀ ਜਾਂਦੀ ਆ।
ਬਸ ਵਧੀਆ, ਠੀਕ ਠਾਕ, ਠੀਕ ਠਾਕ।
ਪੰਜ, ਸਾਢੇ ਪੰਜ, ਛੇ, ਸਾਢੇ ਛੇ, ਸੱਤ, ਨੌ।
ਪਰ ਰੱਬੀ ਖੰਡ ਦੇਖ ਕੇ ਆ ਜਾ ਕੇ, ਉਹ
ਕਿੱਥੇ ਪਈ ਆ?
ਆ ਪਾਣੀ ਲਿਆਓ।
ਅੰਦਰ ਦੇਖ ਕੇ ਆ ਜਾ, ਉੱਥੇ ਰਾਸ਼ਨ ਪਿਆ।
ਹੈਲੋ ਗਾਇਸ, ਦੇਖੋ ਆ ਗਏ ਬਾਬਾ ਜੀ।
ਬਾਬਾ ਜੀ।
ਅਸੀਂ ਵੀਡੀਓ ਬਣਾਉਣ ਨੂੰ ਤੋਰੀਆਂ ਭਾਈ ਦੇ ਮਣੀ ਆ ਰਿਹਾ।
ਹੈਲੋ, ਤਾਂ ਚੱਕ ਲਾ
ਕਿਹੜੀਆਂ ਤਿੰਨ ਤਿੰਨ ਬੀਬੀਆਂ?
ਉਹ ਛੱਟੇ ਪੈ ਜਾਣੇ ਆ।
ਉੱਪਰ ਜਾ ਕੇ ਹੋਰ।
ਇਹ ਬਹੁਤਾ ਪਤਲਾ ਕੰਮ,
ਰਹਿਣ ਦੇ ਯਾਰ, ਬਰਫ ਸਾਈਡ ਤੇ ਕਰ ਲਾ, ਬਰਫ ਸਾਈਡ ਤੇ ਕਰ ਲਾ, ਮਾਰ ਲਾ ਜਿਹੜੀ ਧਾਰ ਪੈਂਦੀ
ਭਰਾਵਾ,
ਇਹ ਤਾਂ ਬਹੁਤਾ ਪਤਲਾ।
ਲੋੜ ਹੀ ਨਹੀਂ ਖਿੱਚਣਾ ਕਰਨ ਦੀ, ਸਿੱਧੀ ਤਾਂ ਚੱਕੂਗਾ।
ਲੈ। ਉਹ ਭਰਾਵਾ ਛੱਡ,
ਉਹ ਸਾਈਡ ਤੇ ਜਾਣ ਡਿਆ ਦੁੱਧ ਬਾਹਰ, ਮੈਂ ਤਾਂ ਹੀ ਦਵਾਂ ਡਿਆ।
ਤੂੰ ਵੀ ਬਰਫ ਸਾਈਡ ਤੇ ਕਰ।
ਆਹ ਦੇ।
ਹਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਆ ਪੈਰ ਨਾਲ ਬਣਾ ਕਰ ਦੋ ਹਾਂ ਯਾਰ।
ਓਕੇ ਯਾਰ।
ਓੰਕਾਰ ਹੁਕਮ ਕਵਣ ਰਾਇ ਹੁਕਮ ਲੈ ਵਜ਼ੀਰ ਹੁਕਮ ਲੈ ਵਡਿਆਈ। ਹੁਕਮੀ ਹੁਕਮ ਨੀਚ ਹੁਕਮ ਲੈ ਦੁੱਖ ਸੁਖ ਪਾਈ ਹੈ, ਹੁਕਮ ਹੁਕਮ ਬਖਸ਼ੀਸ ਹੈ, ਹੁਕਮ ਸਭ ਸੋਈ ਹੈ। ਹੁਕਮ।
ਹੋਈ ਆ ਜਿਹੜਾ ਕਹਿੰਦਾ ਥੋੜਾ ਆ ਚੱਕ ਦੂਜਾ ਹਰ ਤੀਜਾ ਗਲਾਸ ਆ।
ਕਿੱਦਾਂ ਟੇਸਟ ਲੱਗਾ ਹਰਮਨ?
ਥੋੜਾ ਹੋਰ।
ਉਹ ਹਰਮਨ ਟੇਸਟ ਦੱਸ ਕਿੱਦਾਂ ਲੱਗਾ ਇੱਧਰ ਬਲੌਗ 'ਚ।
ਟੇਸਟ
ਉਹ ਘੈਂਟ ਚਿਲਡ।
ਓਕੇ ਆ।
ਲੋ ਜੀ, ਠੰਡਾਈ ਪੀ ਕੇ ਹੁਣ ਵਿਹਲੇ ਹੋ ਗਏ ਆ ਤੇ ਹੁਣ ਆਪਣੇ ਵਲੋਗ ਦੀ ਸਮਾਪਤੀ ਹੈ।
ਹੁਣ ਜੀ ਆਪਣੇ ਵਲੋਗ ਦੀ ਹੋ ਗਈ ਸਮਾਪਤੀ, ਟਾਈਮ ਹੋ ਗਿਆ ਸਾਢੇ ਪੰਜ। ਤੇ ਅਗਰ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ ਤਾਂ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲਾ ਵਲੋਗ ਲੈ ਕੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਸਬਸਕ੍ਰਾਈਬ।
ਬੰਦ ਕਰ ਦੇ। ਨਹੀਂ।